ਬੀਤੇ ਦਿਨੀ ਸ਼੍ਰੀ ਮੁਖਸਰ ਸਾਹਿਬ ਵਿਖੇ ਮਾਗੀ ਮੇਲੇ ਤੇ ਇਹਨਾਂ ਸਿਆਸੀ ਕਾਨਫਰੰਸਾਂ ਕੀਤੀਆਂ ਗਈਆਂ ਤੇ ਇਸੇ ਦੇ ਵਿਚਾਲੇ ਇੱਕ ਸਿਆਸੀ ਕਾਨਫਰੰਸ ਅਮਰਿਤਪਾਲ ਸਿੰਘ ਦੇ ਧੜੇ ਵੱਲੋਂ ਵੀ ਕੀਤੀ ਗਈ ਤੇ ਇਸ ਮੌਕੇ ਉਹਨਾਂ ਦੇ ਧੜੇ ਵੱਲੋਂ ਇੱਕ ਸਿਆਸੀ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ ਹੈ ਉਹਨਾਂ ਦੇ ਵੱਲੋਂ ਇਸ ਮਾਗੀ ਮੇਲੇ ਤੇ ਆਪਣੀ ਨਵੀਂ ਪਾਰਟੀ ਦਾ ਐਲਾਨ ਕਰਦੇ ਹੋਇਆ ਇਸ ਦਾ ਨਾਮ ਆਕਾਲੀ ਦਲ ਵਾਰਿਸ ਪੰਜਾਬ ਦੇ ਰੱਖ ਦਿੱਤਾ ਗਿਆ ਹੈ ਤੇ ਨਾਮ ਐਲਾਨਨ ਤੋਂ ਬਾਅਦ ਇਸ ਪਾਰਟੀ ਨੇ ਮੈਂਬਰਸ਼ਿਪ ਦਾ ਐਲਾਨ ਵੀ ਕਰ ਦਿੱਤਾ ਗਿਆ ਤੇ ਇਸ ਨੂੰ ਲੈ ਕੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡੇ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ ਉਹਨਾਂ ਦੇ ਵੱਲੋਂ ਇਸ ਨਵੀਂ ਪਾਰਟੀ ਨੂੰ ਲੈ ਕੇ ਕੀ ਕੁਝ ਆਖਿਆ ਗਿਆ ਤੁਸੀਂ ਖੁਦ ਹੀ ਸੁਣ ਲਵੋ ਦੇਖੋ ਜੀ ਲੋਕ ਬਹੁਤ ਸਿਆਣੇ ਨੇ ਔਰ ਪਾਰਟੀ ਬਣਾਉਣਾ ਹਰੇਕ ਨੂੰ ਹੱਕ ਹੈ ਪਾਰਟੀਆ ਰਜਿਸਟਰ ਕਰ ਦੇਸ਼ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਰਜਿਸਟਰਡ ਨੇ ਉਹ ਅੱਗੇ ਏਜੰਡਾ ਕੀ ਲੈ ਕੇ ਹੁੰਦੇ ਨੇ ਫਿਰ ਉਸ ਏਜੰਡੇ ਨੂੰ ਲੋਕ ਲਾਈਕ ਕਰਦੇ ਨੇ ਜਾਂ ਨਹੀਂ ਕਰਦੇ ਇਹ ਤਾਂ ਪਬਲਿਕ ਤੇ ਹੈ ਸੋ ਅਜੰਡਾ ਪੰਜਾਬ ਦੇ ਲੋਕ ਖਾਸ ਤੌਰ ਤੇ ਕਿਉਂਕਿ ਕਾਫੀ ਭੁਗਤ ਵੀ ਚੁੱਕੇ ਨੇ ਸੋ ਇਸ ਕਰਕੇ ਮੈਂ ਅਕਸਰ ਕਹਿੰਦਾ ਹੁਨਾ ਕਿ ਪੰਜਾਬ ਦੀ ਧਰਤੀ ਬਹੁਤ ਜਰਖੇਜ਼ ਹੈ ਬਹੁਤ ਉਪਜਾਊ ਹੈ ਇੱਥੇ ਜੋ ਵੀ ਮਰਜੀ ਤੁਸੀਂ ਬੀਜ ਦੋ ਉਹ ਉੱਗ ਪੈਂਦਾ ਪਰ ਨਫਰਤ ਦੇ ਬੀਜ ਨਹੀਂ ਉਗਦੇ ਇੱਥੇ ਬੜੇ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇੱਥੇ ਪੋਲਰਾਈਜੇਸ਼ਨ ਹੋ ਜੇ ਜਾਂ ਕੋਈ ਲੜਾਈ ਹੋ ਜੇ ਦੋ ਭਾਈਚਾਰਿਆਂ ਚ ਪਰ ਸਾਡੇ ਨਹੀਂ ਹੁੰਦੀ ਸੋ ਪੰਜਾਬ ਜਿਹੜਾ ਉਹ ਦੇਸ਼ ਨੂੰ ਲੀਡ ਕਰਨ ਵਾਲਾ ਸੂਬਾ ਹੈ ਚਾਹੇ ਜੰਗਿਆਜ਼ਾਦੀ ਹੋਵੇ ਚਾਹੇ ਹਰਾ ਇਨਕਲਾਬ ਹੋਵੇ ਸੋ ਬਾਕੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਹਰੇਕ ਨੂੰ ਹੱਕ ਜੀ ਪਰ ਖਬਰ ਆਈ ਕਿ ਮਾਨਸਾ ਦੀ ਅੰਮ੍ਰਿਤਪਾਲ ਦੀ ਜਿਹੜੀ ਬਾਈਪੈਕ ਕਿਰਤੀ ਫੋਰ ਹੈ ਉਹਨੇ ਰੂਪਨਗਰ ਜਾ ਕੇ ਕੋਈ ਮੀਟਿੰਗ ਦਿੱਤੀ ਹੈ ਉਹਨੂੰ ਅਨਨੋਨ ਬੋਨਸ ਤਵਾ ਦਿੱਤੀ ਕੋਈ ਇਨਕੁਇਰੀ ਜਿਹੜੀ ਉਹ ਤਾਂ ਕਿਸੇ ਕੋਈ ਸੈਂਟਰ ਸਰਕਾਰ ਨਾਲ ਰਿਲੇਟਡ ਹੈ ਈਡੀ ਜਿਹੜੀ ਨਹੀਂ ਨਹੀਂ ਈਡੀ ਜਿਹੜੀ ਆ ਉਹ ਉਹਦੀ ਕੋਈ ਜਾਂਚ ਕਰ ਰਹੀ ਹੈ ਕਿਉਂਕਿ ਉਹ ਤਾਂ ਈਡੀ ਤਾਂ ਪੰਜਾਬ ਚ ਵੀ ਬਹੁਤ ਸਾਰੇ ਜਗ੍ਹਾ ਤੇ ਆ ਕੇ ਜਿਹੜੀ ਹੈ ਛਾਪੇ ਕਰਦੀ ਰਹਿੰਦੀ ਐਨਆਈਏ ਕਰਦੀ ਰਹਿੰਦੀ ਸੋ ਜੋ ਗਲਤ ਕਰੂਗਾ ਜੋ ਗੈਰਕਾਨੂੰਨੀ ਕੰਮ ਕਰੂਗਾ ਉਹ ਤਾਂ ਇੱਕ ਨਾ ਇੱਕ ਦਿਨ ਤੱਕ ਸੰਜੇ ਚਾਹੂਗਾ ਫਿਰ ਕਬੀਰਾ ਤੇਰੀ جھੋਂਪੜੀ ਗੱਲ ਕਟੇਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਉਦਾਸ